ਸੁਪਰੀਮ ਕੋਰਟ ਦੇ ਵਿੱਚ ਚੱਲ ਰਹੇ ਇੱਕ ਕੇਸ ਦੀ ਗੱਲ ਕਰਨੀ ਚਾਹਾਂਗੇ। ਸੁਪਰੀਮ ਕੋਰਟ ਦੇ ਵਿੱਚ ਨਿਰੰਤਰ ਇੱਕ ਬਹਿਸ ਚੱਲਦੀ ਪਈ ਹੈ ਕਿ ਮਾਨ ਹਾਨੀ ਦਾ ਜੋ ਮੁਕੱਦਮਾ ਹੋਵੇਗਾ, ਉਹਨੂੰ ਅਪਰਾਧਕ ਸ਼੍ਰੇਣੀ ਤੋਂ ਬਾਹਰ ਰੱਖਿਆ ਜਾਵੇ ਜਾਂ ਨਹੀਂ।
ਜੀ। ਕੇਸ ਪਹੁੰਚਦਾ ਹੈਗਾ ਹੈ ਸੁਪਰੀਮ ਕੋਰਟ ਦੇ ਵਿੱਚ, ਜਿੱਥੇ ਬਕਾਇਦਾ ਉਹਨਾਂ ਨੇ ਕਿਹਾ ਹੈ ਕਿ ਜਿਹੜੇ ਮਾਨਹਾਨੀ ਵਰਗੇ ਜਿਹੜੇ ਅਪਰਾਧਿਕ ਜਿਹੜੇ ਮਸਲਿਆਂ ਦੇ ਵਿੱਚੋਂ ਮਾਨਹਾਨੀ ਨੂੰ ਜਿਹੜਾ ਹੈ, ਕਿਉਂਕਿ ਆਪਾਂ ਨੂੰ ਪਤਾ ਹੈ ਨਾ ਕਿ ਆਮ ਹੀ ਕਿਸੇ ਪੱਤਰਕਾਰ ਨੇ ਕਹਿ ਦਿੱਤਾ ਜਾਂ ਉਹ 'ਤੇ ਡੈਫਾਮੇਸ਼ਨ ਦਾ ਕੇਸ ਪਾ ਦਿੰਦੇ ਨੇ।
ਜੀ।
ਉਹ ਕਹਿੰਦੇ ਕਿ ਅਪਰਾਧਿਕ ਚੋਂ ਬਾਹਰ ਕੱਢਣ ਦਾ ਜਿਹੜਾ ਹੈ ਸਮਾਂ ਆ ਗਿਆ ਹੋਇਆ ਹੈ। ਇਹਨਾਂ ਨੂੰ ਤੁਸੀਂ ਹੁਣ ਮਾਨਹਾਨੀ ਨੂੰ ਇਸ ਤਰੀਕੇ ਦੇ ਨਾਲ ਅਪਰਾਧਿਕ ਮਸਲਿਆਂ 'ਚ ਤੁਸੀਂ ਨਹੀਂ ਰੱਖ ਸਕਦੇ ਹੈਗੇ।
ਜੀ।
ਤੇ ਬਕਾਇਦਾ ਆਪਾਂ ਕਹਿ ਸਕਦੇ ਹਾਂ ਕਿ ਉਹ ਬੜਾ ਸਵਾਗਤਯੋਗ ਹੋਏਗਾ, ਕਿਉਂਕਿ ਆਪਾਂ ਦੇਖਿਆ ਕਿ ਮੀਡੀਆ ਦੇ ਵਿੱਚ ਜਦੋਂ ਰਿਪੋਰਟਿੰਗ ਕਰਨੀ ਹੁੰਦੀ ਹੈ ਤੇ ਬਹੁਤ ਸਾਰੀਆਂ ਚੀਜ਼ਾਂ ਦਾ ਜਿਹੜਾ ਧਿਆਨ ਰੱਖਣਾ ਹੁੰਦਾ ਹੈ, ਤੇ ਇੱਕ ਭੈ ਦੇ ਵਿੱਚ, ਇੱਕ ਡਰ ਦੇ ਵਿੱਚ ਰਹਿ ਕੇ ਜਿਹੜਾ ਉਹ ਗੱਲਾਂ ਹੁੰਦੀਆਂ ਨੇ ਕਿ ਕਿਤੇ ਕੋਈ ਇਸ ਤਰ੍ਹਾਂ ਦਾ ਨਾ ਹੋ ਜੇ ਕਿ ਕੋਈ ਡੈਫਾਮੇਸ਼ਨ ਦਾ ਕੇਸ ਕਰ ਦੇਵੇ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ, ਜਿਨ੍ਹਾਂ ਨੇ ਬੀਤੇ ਦਿਨੀ ਇੱਕ ਸੰਦੇਸ਼ ਸੰਦੇਸ਼ ਦਿੱਤਾ ਭਾਰਤ ਨੂੰ। ਦੱਸਿਆ ਜਾਂਦਾ ਕਿ ਪ੍ਰਧਾਨ ਮੰਤਰੀ ਦੇ ਕੋਲ ਮਹਿਕਮੇ ਵੱਖਰੇ ਨੇ, ਲੇਕਿਨ ਉਸ ਤੋਂ ਇਲਾਵਾ ਵੀ ਕਈ ਹੋਰ ਮਹਿਕਮੇ ਵੱਖੋ ਵੱਖਰੇ ਮੰਤਰੀਆਂ ਨੂੰ ਦਿੱਤੇ ਗਏ ਨੇ। ਲੇਕਿਨ ਲੱਗਦਾ ਉਹਨਾਂ ਮੰਤਰੀਆਂ ਦਾ ਕੰਮ ਵੀ ਪ੍ਰਧਾਨ ਮੰਤਰੀ ਦੇ ਸਿਰ ਹੀ ਆ ਜਾਂਦਾ, ਕਿਉਂਕਿ ਕੰਮ ਕੋਈ ਵੀ ਹੋਵੇ, ਨੋਟਬੰਦੀ ਦਾ ਹੋਵੇ ਜਾਂ ਕਿਸੇ ਤਰੀਕੇ ਦੀ ਸਰਜੀਕਲ ਸਟ੍ਰਾਈਕ ਤੋਂ ਬਾਅਦ ਲੋਕਾਂ ਦੇ ਸਾਹਮਣੇ ਆਣਾ ਹੋਵੇ ਤਦ ਵੀ ਪ੍ਰਧਾਨ ਮੰਤਰੀ ਆਉਂਦੇ ਨੇ, ਤੇ ਜੀਐਸਟੀ ਦੀ ਗੱਲ ਹੋਵੇ ਤਾਂ ਵੀ ਪ੍ਰਧਾਨ ਮੰਤਰੀ, ਅਤੇ ਹੋਰ ਵੀ ਕਈ ਵਾਰ ਮੌਕਾ ਮਿਲਣ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਚਿਹਰਾ ਵਰਤਿਆ ਗਿਆ। ਮੁੜ ਤੋਂ ਜੀਐਸਟੀ ਦੀਆਂ ਦਰਾਂ ਨੂੰ ਘਟਾਉਣ ਦੇ ਵਿੱਚ ਇਸ ਤਰੀਕੇ ਦੇ ਨਾਲ ਕਹ ਲਓ ਪੂਰਾ ਖੇਡ ਖੇਡਿਆ ਜਾਂਦਾ, ਤੇ ਕਹ ਲਓ ਜਿਵੇਂ ਭਾਰਤ ਦੇ ਵਿੱਚ ਦੀਵਾਲੀ ਮਨਾਈ ਜਾਂਦੀ ਹੈ, ਉਹੋ ਜਿਹਾ ਹੀ ਪਹਿਲਾਂ ਦਾ ਤਿਉਹਾਰ ਇੱਕ ਮਨਾ ਰਹੇ।
ਜੀ ਬਿਲਕੁਲ, ਉਹਨਾਂ ਨੇ ਬਿਲਕੁਲ ਐਲਾਨ ਵੀ ਇਹੀ ਕੀਤਾ, ਕਹਿੰਦੇ ਕਿ ਬਾਈ ਸਤੰਬਰ ਨੂੰ ਜਿਸ ਤਰੀਕੇ ਨਾਲ ਉਹਨਾਂ ਨੇ ਕਿਹਾ ਕਿ ਦਰਾਂ ਜਿਹੜੀਆਂ ਘਟ ਜਾਣੀਆਂ ਨੇ ਤੇ ਨਵਰਾਤਰੀ ਦਾ ਕਹਿੰਦੇ ਪਹਿਲਾ ਦਿਨ ਹੈ ਤੇ ਇਹਨੂੰ ਬਚਤ ਤਿਉਹਾਰ ਦੇ ਤੌਰ ਤੇ ਇਸ ਨੂੰ ਸੈਲੀਬ੍ਰੇਟ ਕੀਤਾ ਜਾਵੇ, ਕਿ ਅਠਾਰਾਂ ਪਰਸੈਂਟ ਤੋਂ ਜਿਹੜੀਆਂ ਨਾਰਮਲ ਹਾਊਸ ਹੋਲਡ ਜਿਹੜੀਆਂ ਚੀਜ਼ਾਂ ਨੇ ਉਹਨਾਂ ਤੇ ਘਟਾ ਕੇ ਜੀਐਸਟੀ ਪੰਜ ਪਰਸੈਂਟ ਜਿਹੜਾ ਹੈ ਉਹ ਕੀਤਾ ਜਾਵੇ।
ਹੂੰ ਹੂੰ
ਬਕਾਇਦਾ ਉਹਦਾ ਉਹਨਾਂ ਨੇ ਇਹ ਗੱਲ ਕਹੀ ਕਿ ਇਸ ਦੇ ਨਾਲ ਜਿਹੜਾ ਹੈ ਗਰੀਬਾਂ ਦਾ ਭਲਾ ਹੋਵੇਗਾ। ਤੇ ਫਿਰ ਜਦੋਂ ਆਪਾਂ ਦੋ ਹਜ਼ਾਰ ਸਤਾਰਾਂ ਦੀ ਇਹਨਾਂ ਦੀ ਉਹ ਸਪੀਚ ਚੱਕਦੇ ਹਾਂ, ਜਦੋਂ ਜੀਐਸਟੀ ਬਾਰੇ ਜਾਂ ਜਦੋਂ ਵਿਧਾਨ ਸਭਾ ਲੋਕ ਸਭਾ ਦੇ ਵਿੱਚ ਜਦੋਂ ਇਹ ਬੋਲ ਰਹੇ ਸਨ ਜੀਐਸਟੀ ਬਾਰੇ, ਤੇ ਉਹਦੇ 'ਚ ਵੀ ਇਹਨਾਂ ਨੇ ਇਹੀ ਕਿਹਾ ਸੀ ਕਿ ਬਹੁਤ ਸਾਰੇ ਜਿਹੜੇ ਛੋਟੇ-ਛੋਟੇ ਟੈਕਸ ਲੱਗ ਜਾਂਦੇ ਨੇ ਤੇ ਉਹਦੇ ਕਰਕੇ ਗਰੀਬਾਂ ਦਾ ਜਿਹੜਾ ਭਲਾ ਨਹੀਂ ਹੁੰਦਾ, ਤੇ ਉਹਦੇ ਕਰਕੇ ਅਸੀਂ ਇੱਕੋ ਹੀ ਇੱਕ ਸੈਂਟਰਲਾਈਜ਼ ਜਿਹੜਾ ਹੈ ਏਕ ਦੇਸ਼ ਏਕ ਟੈਕਸ ਜਿਹੜਾ ਹੈ ਉਹ ਅਸੀਂ ਜਿਹੜਾ ਹੈ ਇੱਕ ਰਾਸ਼ਟਰ ਇੱਕ ਟੈਕਸ ਉਹ ਅਸੀਂ ਲੈ ਕੇ ਆ ਰਹੇ ਹੈਗੇ ਆ, ਤੇ ਉਸ ਦੇ ਨਾਲ ਜਿਹੜਾ ਗਰੀਬਾਂ ਦਾ ਭਲਾ ਹੋਵੇਗਾ।
ਜੀ
ਹੁਣ ਜਿਹੜੀਆਂ ਵਿਰੋਧੀ ਧਿਰਾਂ ਉਹ ਇਹ ਸਵਾਲ ਚੁੱਕ ਰਹੀਆਂ ਨੇ ਕਿ ਪਿਛਲੇ ਅੱਠ ਸਾਲਾਂ ਦੇ ਵਿੱਚ ਤਕਰੀਬਨ ਪਚਵੰਜਾ ਲੱਖ ਕਰੋੜ ਦਾ ਜਿਹੜਾ ਹੈ ਟੈਕਸ ਉਹ ਜਿਹੜਾ ਇਹਨਾਂ ਨੇ ਲਿਆ ਹੈਗਾ ਜੀਐਸਟੀ ਦੇ ਤੌਰ ਦੇ ਉੱਤੇ, ਫਿਰ ਉਹ ਕੀ ਸੀਗਾ? ਜੇ ਤੁਸੀਂ ਕਹੋ ਕਿ ਫਿਰ ਉਦੋਂ ਵੀ ਭਲਾ ਹੋ ਰਿਹਾ ਸੀ, ਹੁਣ ਵੀ ਭਲਾ ਹੋ ਰਿਹਾ ਸੀ, ਪਹਿਲਾਂ ਜ਼ਿਆਦਾ ਟੈਕਸ ਲਾਤਾ ਤੇ ਹੁਣ ਜਿਹੜਾ ਘਟਾ ਕੇ ਜੀ ਅਸੀਂ ਪੰਜ ਪਰਸੈਂਟ ਕਰਤਾ ਤੇ ਹੁਣ ਉਹਨੂੰ ਸੈਲੀਬ੍ਰੇਟ ਕਰੋ ਕਿ ਅਸੀਂ ਤੁਹਾਡਾ ਜਿਹੜਾ ਹੈ ਟੈਕਸ ਕਰਾਤਾ। ਬਿਲਕੁਲ ਆਪਾਂ ਕਹਿ ਸਕਦੇ ਹਾਂ ਕਿ ਘਟਨਾ ਜਿਹੜਾ ਹੈਗਾ ਸਵਾਗਤ ਕਰਦੇ ਹਾਂ। ਬਹੁਤ ਸਾਰੇ ਖੇਤਰਾਂ ਦੇ ਵਿੱਚ ਆਮ ਲੋਕਾਂ ਨੂੰ ਪਰੇਸ਼ਾਨੀ ਜਿਹੜੀ ਆ ਰਹੀ ਸੀ, ਔਰ ਭਾਰਤ ਦੇ ਵਿੱਚ ਇਹ ਵੀ ਹੋ ਰਿਹਾ ਸੀ ਕਿ ਜਿਹੜਾ ਮਿਡਲ ਕਲਾਸ ਹੈ ਉਹ ਕਿਤੇ ਨਾ ਕਿਤੇ ਖਤਮ ਹੋਣ ਦੇ ਕਿਨਾਰੇ ਤੇ ਪਹੁੰਚ ਚੁੱਕਿਆ ਸੀ, ਜਿਸ ਤਰੀਕੇ ਦੀ ਮਹਿੰਗਾਈ ਆਪਾਂ ਦੇਖਿਆ ਜਾਂ ਜਿਹੜਾ ਮਾਹੌਲ ਚੱਲ ਰਿਹਾ ਸੀ ਉਸ ਦੇ ਉੱਤੇ ਵੀ ਇੱਕ ਜਿਹੜੀ ਹੈ ਰੋਕ ਲੱਗੇਗੀ।
ਦੂਜਾ ਜਿਹੜਾ ਵੱਡਾ ਪੱਖ, ਜਿੱਦਾਂ ਇਹਨਾਂ ਨੇ ਕਿਹਾ ਕਿ ਇੱਕ ਰਾਸ਼ਟਰ ਇੱਕ ਟੈਕਸ, ਜਿਹੜਾ ਇਸ ਦੇ ਵਿੱਚ ਸੈਂਟਰਲਾਈਜੇਸ਼ਨ ਵਰਸਸ ਡੀਸੈਂਟਰਲਾਈਜੇਸ਼ਨ, ਕਿ ਸਾਰਾ ਕੁਝ ਜਿਹੜਾ ਹੈ ਇੱਕੋ ਹੀ ਝੰਡੇ ਥੱਲੇ ਜਿਹੜਾ ਹੈ ਕਿ ਇਹ ਭਾਰਤ ਇੱਕ ਰਾਸ਼ਟਰ ਨਹੀਂ ਹੈ, ਭਾਰਤ ਯੂਨੀਅਨ ਆਫ ਸਟੇਟਸ ਹੈਗਾ ਹੈ। ਕਿ ਇੱਥੇ ਜਦੋਂ ਆਪਾਂ ਨੂੰ ਵੀ ਚੇਤਾ ਹੈ ਕਿ ਜਦੋਂ ਆਪਣੀਆਂ ਕਿਤਾਬਾਂ ਦੇ ਵਿੱਚ ਹੁੰਦਾ ਸੀ ਅਨੇਕਤਾ ਮੇਂ ਏਕਤਾ, ਕਿ ਉਹ ਅਨੇਕਤਾ ਸੀਗੀ, ਉਹ ਅਨੇਕਤਾ ਐਗਜ਼ਿਸਟ ਕਰਦੀ ਸੀ। ਇੱਥੇ ਵੱਖ-ਵੱਖ ਸੱਭਿਅਤਾਵਾਂ ਜਿਹੜੀਆਂ ਉਹ ਰਹਿੰਦੀਆਂ ਹੈਗੀਆਂ, ਜਿਹੜਾ ਉਹਨੂੰ ਇਕੱਠਾ ਕਰਕੇ ਇੱਕ ਰਾਸ਼ਟਰ ਬਣਾਉਣ ਦੀ ਕਵਾਇਦ ਹੈ, ਉਹ ਜਿਹੜੀ ਆਪਣੇ ਆਪ ਦੇ ਵਿੱਚ ਇੱਕ ਬੜੀ ਸ਼ੱਕੀ ਜਿਹੀ ਹੈਗੀ ਹੈ ਕਿ ਉਹ ਚੀਜ਼ ਜਿਹੜੀ ਹੈ ਉਸ ਦੇ ਵਿੱਚ ਚਾਹੇ ਟੈਕਸ ਸਿਸਟਮ ਹੋਵੇ, ਚਾਹੇ ਉਹ ਕਹਿ ਹੁਣ ਜਿੱਦਾਂ ਕਹਿੰਦੇ ਨੇ ਕਿ ਇੱਕ ਇਲੈਕਸ਼ਨ, ਜਾਂ ਫਿਰ ਉਸ ਤੋਂ ਬਾਅਦ ਯੂਨੀਵਰਸਲ ਸਿਵਲ ਕੋਡ, ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਨਾ, ਇਹ ਬਹੁਤ ਸਾਰੇ ਜਿਹੜੇ ਸਟੈਪਸ ਹੈਗੇ ਨੇ ਜਿਹੜੇ ਇੱਧਰ ਨੂੰ ਜਿਹੜੇ ਚੱਲਦੇ ਹੈਗੇ ਨੇ। ਫਿਰ ਉਸ ਦੇ ਵਿੱਚ ਜਿਹੜਾ ਫਿੱਟ ਨਹੀਂ ਬੈਠਦਾ ਉਹਨੂੰ ਫਿਰ ਆਪਾਂ ਨੂੰ ਪਤਾ ਹੀ ਹੈ ਕਿ ਕਿਵੇਂ ਉਸ ਦੇ ਨਾਲ ਕਿਹੋ ਜਿਹਾ ਵਿਹਾਰ ਕੀਤਾ ਜਾਂਦਾ ਹੈ। ਇਹ ਪੱਖ ਵੀ ਜਿਹੜਾ ਹੈ ਜੀ ਐਸ ਟੀ ਦਾ ਹੈਗਾ ਹੈ, ਜਿਸ ਦੇ ਉੱਤੇ ਸਮੇਂ-ਸਮੇਂ ਤੇ ਥੋੜ੍ਹੀਆਂ ਬਹੁਤੀਆਂ ਆਵਾਜ਼ਾਂ ਦੇ ਜਿਹੜੀਆਂ ਉੱਠਦੀਆਂ ਰਹੀਆਂ। ਫਿਰ ਉਸ ਤੋਂ ਬਾਅਦ ਜਿਹੜਾ ਹੈ ਤੁਸੀਂ ਦੇਖੋ ਕਿ ਸਟੇਟ ਸਟੇਟਸ ਦੇ ਕੋਲ ਆਪਣਾ ਜਿਹੜਾ ਟੈਕਸ ਹੁੰਦਾ ਸੀ, ਜਦੋਂ ਇਹ ਜੀ ਐਸ ਟੀ ਵਾਲਾ ਸਿਸਟਮ ਆਉਂਦਾ ਹੈ ਤੇ ਉਹ ਸਾਰਾ ਟੈਕਸ ਪਹਿਲਾਂ ਉੱਧਰ ਜਾਂਦਾ ਹੈ, ਫਿਰ ਸਟੇਟਸ ਜਿਹੜੀਆਂ ਨੇ ਉਹ ਮੰਗਦੀਆਂ ਰਹਿੰਦੀਆਂ ਨੇ, ਉਹ ਫਿਰ ਆਪਣੇ ਹਿਸਾਬ ਦੇ ਨਾਲ ਜਿਹੜਾ ਹੈ ਸੈਂਟਰ ਉਹਨਾਂ ਨੂੰ ਡੀਲ ਕਰਦਾ ਹੈ, ਕਿੰਨਾ ਕਿਹਨੂੰ ਦੇਣਾ ਹੈ ਸੈਂਟਰ ਡਿਸਾਈਡ ਕਰੇਗਾ।
ਜੀ ਜੀ
ਇਹ ਇਹ ਨਹੀਂ ਹੈ ਕਿ ਕੋਈ ਪੱਕੀ ਫਿਕਸ ਡੇਟ ਹੈਗੀ ਹੈ ਕਿ ਉਦੋਂ ਹੋ ਜਾਣਾ ਹੈ।
ਜੀ।
ਫਿਰ ਤੁਸੀਂ ਇੱਕ ਚੀਜ਼ ਹੋਰ ਦੇਖੋ, ਇੱਕ ਰਿਪੋਰਟ ਮੈਂ ਹੋਰ ਵੀ ਪੜ੍ਹ ਰਿਹਾ ਸੀ ਕਿ ਇਹਦੇ ਵਿੱਚੋਂ ਪੈਟਰੋਲੀਅਮ, ਡੀਜ਼ਲ ਇਹਨਾਂ ਚੀਜ਼ਾਂ ਨੂੰ ਬਾਹਰ ਰੱਖਿਆ ਜਾਂਦਾ ਹੈ, ਕਿਉਂਕਿ ਜੇ ਉਹ ਵੀ ਇਸ ਘੇਰੇ ਦੇ ਵਿੱਚ ਆ ਜਾਂਦੀਆਂ ਨੇ, ਜੇ ਜੀ ਐਸ ਟੀ ਇੰਨਾ ਹੀ ਚੰਗਾ ਹੈ ਕਿ ਅਠਾਰਾਂ ਪਰਸੈਂਟ ਇੱਕ ਸਲੈਬ ਹੁੰਦੀ ਹੈ ਨਾ, ਕਿ ਜਿੱਦਾਂ ਹੁਣ ਇਹਨਾਂ ਨੇ ਘਟਾ ਕੇ ਕਰਤੀ ਕਿ ਪੰਜ ਪਰਸੈਂਟ ਤੱਕ ਕਾਫੀ ਸਾਰੀਆਂ ਚੀਜ਼ਾਂ
ਜੀ, ਅਠਾਰਾਂ ਵਾਲੇ ਅਠਾਈ, ਅੱਠ ਪੰਜ ਤੇ ਆ ਗਏ, ਅਠਾਈ ਵਾਲੇ ਅਠਾਰਾਂ ਤੇ।
ਅਠਾਰਾਂ ਵਾਲੇ ਦਾ ਗਏ, ਤੇ ਫਿਰ ਉਸ ਸਲੈਬ ਦੇ ਵਿੱਚ ਫਿਊਲ ਨੂੰ ਕਿਉਂ ਨਹੀਂ ਲੈ ਕੇ ਆਇਆ ਜਾਂਦਾ? ਕਿਉਂਕਿ ਜੇ ਫਿਊਲ ਨੂੰ ਲੈ ਕੇ ਆਣਗੇ, ਫਿਊਲ ਦੇ ਉੱਤੇ ਤੇ ਸਟੇਟਾਂ ਆਪਣੀਆਂ ਵੱਖਰਾ ਲਾਉਂਦੀਆਂ ਨੇ, ਸੈਂਟਰ ਆਪਣਾ ਵੱਖਰਾ ਲਾਉਂਦੀ ਹੈ, ਉਹ ਤੇ ਚਾਲੀ ਪੰਜਾਹ ਪਰਸੈਂਟ ਤੱਕ ਟੈਕਸ ਲੱਗਦਾ ਹੈ।
ਜੀ
ਜੇ ਉਸ ਤਰ੍ਹਾਂ ਹੋ ਗਿਆ ਫਿਰ ਤੇ ਪੈਟਰੋਲ ਤੇ ਡੀਜ਼ਲ ਬਹੁਤ ਸਸਤਾ ਹੋ ਜਾਏਗਾ। ਫਿਰ ਹੋਏਗਾ ਵੀ ਜੇ ਇੰਨਾ ਹੀ ਚੰਗਾ ਹੈ ਤੇ ਫਿਰ ਉਹ ਵੀ ਲਾ ਲਏ ਜਾਣ।
ਜੀ
ਇਹ ਵੀ ਇੱਕ ਜਿਹੜੀ ਧਿਰ ਹੈਗੀ ਆ ਸਵਾਲ, ਇਹ ਵੀ ਇੱਕ ਰਿਪੋਰਟ ਦੇ ਵਿੱਚ ਜਿਹੜਾ ਦੇਖਿਆ ਹੈਗਾ ਹੈ। ਬਾਕੀ ਆਪਾਂ ਸਵਾਗਤ ਕਰਦੇ ਹਾਂ, ਹੋਇਆ ਹੈ ਕਾਫੀ ਦੇਰ ਤੋਂ ਵਿਰੋਧੀ ਧਿਰਾਂ ਦੀ ਵੀ ਇਹ ਮੰਗ ਹੈਗੀ ਸੀ, ਜਾਂ ਜਿਸ ਤਰੀਕੇ ਦੇ ਨਾਲ ਮਹਿੰਗਾਈ ਵੱਧ ਰਹੀ ਹੈਗੀ ਸੀ, ਇਹ ਸਾਰੀਆਂ ਚੀਜ਼ਾਂ ਵੀ ਜਿਹੜੀਆਂ ਆਪਣੇ ਸਾਹਮਣੇ ਹੀ ਨੇ।
ਜੀ। ਹਰ ਤਰੀਕੇ ਦੀ ਧਿਰ ਸੋਸ਼ਲ ਮੀਡੀਆ ਦੇ ਉੱਤੇ ਆਪਣੀ ਜਾਣਕਾਰੀ ਦਿੰਦੀ ਹੈ। ਕਈ ਜਾਣਕਾਰੀਆਂ ਹੁੰਦੀਆਂ ਨੇ ਜੋ ਸਾਨੂੰ ਇੱਕ ਤਰੀਕੇ ਇੱਕ ਪਾਰ ਲਾ ਦਿੰਦੀਆਂ ਨੇ ਕਿ ਹਾਂਜੀ ਇਨਫੋਰਮੇਸ਼ਨ ਪੂਰੀ ਹੋ ਗਈ। ਕਈ ਜਾਣਕਾਰੀਆਂ ਅਜਿਹੀਆਂ ਨੇ ਜੋ ਵਿਚਾਲੇ ਛੱਡ ਜਾਂਦੀਆਂ ਨੇ, ਜਿਵੇਂ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਰਕਾਰ ਨੇ ਜੀ ਐਸ ਟੀ ਲਾਗੂ ਇਸ ਕਰਕੇ ਕੀਤਾ ਸੀ, ਜਿੰਨਾ ਘਾਟਾ ਸਰਕਾਰ ਨੂੰ ਨੋਟਬੰਦੀ ਦੇ ਸਮੇਂ ਪਿਆ ਉਹਦੀ ਪੂਰਤੀ ਜੀ ਐਸ ਟੀ ਦਾ ਪੈਸਾ ਇਕੱਠਾ ਕਰਕੇ ਕੀਤੀ ਜਾ ਸਕੇ। ਸਰਕਾਰ ਦੇ ਮੁਤਾਬਕ ਜਿੰਨਾ ਪੈਸਾ ਇਕੱਠਾ ਹੋਣਾ ਚਾਹੀਦਾ ਸੀ ਉਸ ਤੋਂ ਦੁੱਗਣਾ ਤਿਗਣਾ ਸਰਕਾਰ ਇਕੱਠਾ ਕਰ ਗਈ। ਹੁਣ ਉਹੀ ਕੰਪਨੀਆਂ ਵਾਪਸ ਆ ਰਹੀਆਂ ਨੇ, ਸਾਡਾ ਮਾਲ ਸੜਕਾਂ ਤੇ ਰੁਲਦਾ ਪਿਆ, ਵਿਕਦਾ ਨਹੀਂ ਪਿਆ, ਸਾਨੂੰ ਮਾਲ ਰੋ ਮਟੀਰੀਅਲ ਇਕੱਠਾ ਕਰਨ 'ਚ ਵੀ ਔਖਾ ਹੋ ਰਿਹਾ, ਵੇਚਣ ਦੇ ਵਿੱਚ ਵੀ। ਤੇ ਅੱਜ ਉਹੀ ਸਰਕਾਰ ਇਹ ਜੀਐਸਟੀ ਦੀਆਂ ਦਰਾਂ ਘਟਾ ਰਹੀਆਂ ਨੇ ਤੇ ਵਿਰੋਧੀ ਸਵਾਲ ਪੁੱਛਦੇ ਨੇ ਕਿ ਭਾਰਤ ਦੇ ਵਿੱਚ ਗਰੀਬੀ ਵੱਧਦੀ ਪਈ ਹੈ ਕਿ ਸਰਕਾਰ ਨੂੰ ਇਹੋ ਇੰਨੇ ਵੱਡੇ ਸਤਰ ਦੇ ਉੱਤੇ ਜਾ ਕੇ ਪੂਰਾ ਗ੍ਰਾਫ ਚੇਂਜ ਕਰਨਾ ਪਿਆ, ਸਲੈਬਸ ਥੱਲੇ ਲੈ ਕੇ ਆਉਣੀਆਂ ਪਈਆਂ।
ਬਿਲਕੁਲ
ਬਹਿਰਹਾਲ ਅੱਗੇ ਵਧਾਂਗੇ। ਸੁਪਰੀਮ ਕੋਰਟ ਦੇ ਵਿੱਚ ਚੱਲ ਰਹੇ ਇੱਕ ਕੇਸ ਦੀ ਗੱਲ ਕਰਨੀ ਚਾਹਾਂਗੇ। ਸੁਪਰੀਮ ਕੋਰਟ ਦੇ ਵਿੱਚ ਨਿਰੰਤਰ ਇੱਕ ਬਹਿਸ ਚੱਲਦੀ ਪਈ ਹੈ ਕਿ ਮਾਨਹਾਨੀ ਦਾ ਜੋ ਮੁਕੱਦਮਾ ਹੋਵੇਗਾ ਉਹਨੂੰ ਅਪਰਾਧਕ ਸ਼੍ਰੇਣੀ ਤੋਂ ਬਾਹਰ ਰੱਖਿਆ ਜਾਵੇ ਜਾਂ ਨਹੀਂ।
ਜੀ।
ਕੀ ਕੁਝ ਹੁਣ ਤੱਕ ਇਸ ਸੁਣਵਾਈ ਦੇ ਵਿੱਚ ਹੋ ਸਕਿਆ?
ਬਿਲਕੁਲ, ਇਹ ਜਿਹੜਾ ਕੇਸ ਹੈਗਾ ਨਾ ਕਿ ਦਾ ਵਾਇਰ ਜਿਹੜਾ ਮੀਡੀਆ ਆਊਟਲੈਟ ਹੈਗਾ, ਉਹਨਾਂ ਦੇ ਪੱਤਰਕਾਰ ਦੇ ਉੱਤੇ, ਰਿਪੋਰਟਰ ਦੇ ਖਿਲਾਫ ਜਿਹੜਾ ਹੈ ਮਾਨਹਾਨੀ ਦੀ, ਜੇ ਆਪਾਂ ਕਹਿ ਸਕਦੇ ਹਾਂ ਕਿ ਉਹਦਾ ਕੇਸ ਜਿਹੜਾ ਉਹ ਪਾਇਆ ਗਿਆ ਸੀ। ਜਵਾਹਰ ਲਾਲ ਯੂਨੀਵਰਸਿਟੀ ਦੇ ਇੱਕ ਪ੍ਰੋਫੈਸਰ ਦੇ ਵੱਲੋਂ ਜਿਹੜਾ ਹੈ ਇਹ ਕੇਸ ਪਾਇਆ ਗਿਆ ਸੀ ਔਰ ਉਹਨਾਂ ਨੇ ਬਕਾਇਦਾ ਇਸ ਨੂੰ ਚੁਣੌਤੀ ਦਿੱਤੀ ਸੀ। ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਹੜਾ ਹੈ, ਦੋ ਹਜ਼ਾਰ ਸੋਲਾਂ ਦਾ ਮਸਲਾ ਹੈ, ਦੋ ਹਜ਼ਾਰ ਸਤਾਰਾਂ 'ਚ ਬਕਾਇਦਾ ਇਹਨਾਂ ਨੂੰ ਮੈਜਿਸਟਰੇਟ ਕੋਰਟ ਦੇ ਵੱਲੋਂ ਸੰਮਣ ਇਸ਼ੂ ਕੀਤੇ ਸਨ।
ਜੀ
ਫਿਰ ਉਹਨਾਂ ਨੂੰ ਜਿਹੜਾ ਹੈ ਦਿੱਲੀ ਹਾਈ ਕੋਰਟ ਦੇ ਵਿੱਚ ਚੈਲੰਜ ਕੀਤਾ ਜਾਂਦਾ ਹੈ, ਦਿੱਲੀ ਹਾਈ ਕੋਰਟ ਉਸ ਨੂੰ ਕੁਐਸ਼ ਕਰ ਦਿੰਦੀ ਹੈ, ਮੈਜਿਸਟਰੇਟ ਕੋਰਟ ਦੁਬਾਰਾ ਜਿਹੜਾ ਹੈ ਸੰਮਣ ਇਸ਼ੂ ਕਰ ਦਿੰਦੀ ਹੈ ਤੇ ਫਿਰ ਇਸ ਤੋਂ ਬਾਅਦ ਇਹ ਕੇਸ ਪਹੁੰਚਦਾ ਹੈਗਾ ਹੈ ਸੁਪਰੀਮ ਕੋਰਟ ਦੇ ਵਿੱਚ, ਜਿੱਥੇ ਬਕਾਇਦਾ ਉਹਨਾਂ ਨੇ ਕਿਹਾ ਹੈ ਕਿ ਜਿਹੜੇ ਮਾਨਹਾਨੀ ਵਰਗੇ ਜਿਹੜੇ ਅਪਰਾਧਿਕ ਜਿਹੜੇ ਮਸਲਿਆਂ ਦੇ ਵਿੱਚੋਂ ਮਾਨਹਾਨੀ ਨੂੰ ਜਿਹੜਾ ਹੈ, ਕਿਉਂਕਿ ਆਪਾਂ ਨੂੰ ਪਤਾ ਹੈ ਨਾ ਕਿ ਆਮ ਹੀ ਕਿਸੇ ਪੱਤਰਕਾਰ ਨੇ ਕਹਿ ਦਿੱਤਾ ਜਾਂ ਉਹ 'ਤੇ ਡੈਫਾਮੇਸ਼ਨ ਦਾ ਕੇਸ ਪਾ ਦਿੰਦੇ ਨੇ, ਉਹ ਕਹਿੰਦੇ ਕਿ ਅਪਰਾਧਿਕ ਚੋਂ ਬਾਹਰ ਕੱਢਣ ਦਾ ਜਿਹੜਾ ਹੈ ਸਮਾਂ ਆ ਗਿਆ ਹੋਇਆ ਹੈ, ਇਹਨਾਂ ਨੂੰ ਤੁਸੀਂ ਹੁਣ ਮਾਨਹਾਨੀ ਨੂੰ ਇਸ ਤਰੀਕੇ ਦੇ ਨਾਲ ਅਪਰਾਧਿਕ ਮਸਲਿਆਂ 'ਚ ਤੁਸੀਂ ਨਹੀਂ ਰੱਖ ਸਕਦੇ ਹੈਗੇ।
ਜੀ ਜੀ ਜੀ
ਹੁਣ ਇੱਥੇ ਹੁਣ ਕੀ ਹੈ, ਜੇ ਹਾਲ ਦੀ ਘੜੀ ਕੋਈ ਅਗਲੀ ਤਰੀਕ ਜਿਹੜੀ ਹੈ ਉਹ ਵੀ ਨਹੀਂ ਦਿੱਤੀ ਗਈ, ਪਰ ਉਸ ਦੇ ਵਿੱਚ ਉਮੀਦ ਇਹ ਹੈ ਕਿ ਹੁਣ ਬਹੁਤ ਸਾਰੇ ਜਿਹੜੇ, ਕਿਉਂਕਿ ਮਾਨਹਾਨੀ ਵਾਲੇ ਕੇਸਿਸ ਰਾਜਨੀਤੀਵਾਨਾਂ ਦੇ ਵੀ ਨੇ, ਹੋਰ ਵੀ ਜਿੰਨੇ ਨੇ, ਉਹਨਾਂ ਨੂੰ ਕਲੱਬ ਕਰ ਲਿਆ ਜਾਏਗਾ ਤੇ ਜੇ ਇਦਾਂ ਕਾਨੂੰਨ ਦੇ ਵਿੱਚ ਬਦਲਾਵ ਹੁੰਦਾ ਹੈ ਤੇ ਬਕਾਇਦਾ ਆਪਾਂ ਕਹਿ ਸਕਦੇ ਹਾਂ ਕਿ ਉਹ ਬੜਾ ਸਵਾਗਤਯੋਗ ਹੋਏਗਾ, ਕਿਉਂਕਿ ਆਪਾਂ ਦੇਖਿਆ ਕਿ ਮੀਡੀਆ ਦੇ ਵਿੱਚ ਜਦੋਂ ਰਿਪੋਰਟਿੰਗ ਕਰਨੀ ਹੁੰਦੀ ਹੈ ਤੇ ਬਹੁਤ ਸਾਰੀਆਂ ਚੀਜ਼ਾਂ ਦਾ ਜਿਹੜਾ ਧਿਆਨ ਰੱਖਣਾ ਹੁੰਦਾ ਹੈ ਤੇ ਇੱਕ ਭੈ ਦੇ ਵਿੱਚ, ਇੱਕ ਡਰ ਦੇ ਵਿੱਚ ਰਹਿ ਕੇ ਜਿਹੜਾ ਉਹ ਗੱਲਾਂ ਹੁੰਦੀਆਂ ਨੇ ਕਿ ਕਿਤੇ ਕੋਈ ਇਸ ਤਰ੍ਹਾਂ ਦਾ ਨਾ ਹੋ ਜੇ ਕਿ ਕੋਈ ਡੈਫਾਮੇਸ਼ਨ ਦਾ ਕੇਸ ਕਰ ਦੇਵੇ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਇੱਕ ਆਪਾਂ ਕਹਿ ਸਕਦੇ ਹਾਂ ਕਿ ਪੋਜ਼ਿਟਿਵ ਵੇ ਵੱਲ ਹੈਗਾ ਇਹ। ਹੁਣ ਇਹਨਾਂ ਸਾਰੀਆਂ ਨੂੰ ਜਾਂ ਤੇ ਕਲੱਬ ਕਰ ਲਿਆ ਜਾਏਗਾ ਤੇ ਫਿਰ ਉਹਨਾਂ ਤੇ ਜਿਹੜਾ ਹੈ ਕੋਈ ਚੇਂਜਸ ਕਰਕੇ ਕਿ ਇਸ ਨੂੰ ਅਪਰਾਧਿਕ ਵਾਲੇ ਚੋਂ ਕੱਢ ਦਿਓ ਤੇ ਹੋਰ ਕੋਈ ਜਿਹੜਾ ਹੈਗਾ ਇਹਨੂੰ ਐਜ਼ ਏ ਜਰਨਲ ਰੱਖ ਲਓ ਜਾਂ ਇਸ ਤਰੀਕੇ ਦੇ ਨਾਲ ਦੁਬਾਰਾ ਰਿਪੋਰਟਿੰਗ ਕਰ ਲਓ।
ਜੀ
ਇਹ ਜਿਹੜਾ ਭਵਿੱਖ ਦੇ ਵਿੱਚ ਹੈ ਕਿ ਕਿਵੇਂ ਜਿਹੜਾ ਹੈ ਇੱਥੇ ਦੇਖ ਕਰਦੇ ਹੈਗੇ ਅੱਗੇ।
ਬਿਲਕੁਲ, ਤੇ ਉਮੀਦ ਕਰਦੇ ਹਾਂ ਕਿ ਦਵਾਰ ਸੰਸਥਾ ਵੱਲੋਂ ਜੇਕਰ ਇਹ ਮੁੱਦਾ ਚੁੱਕਿਆ ਗਿਆ ਤੇ ਜੋ ਕਾਨੂੰਨੀ ਦਾਇਰਾ ਹੈਗਾ ਉਹਨੂੰ ਸਮਝਦਿਆਂ ਹੋਇਆਂ ਸੁਪਰੀਮ ਕੋਰਟ ਵੀ ਆਪਣੇ ਵੱਲੋਂ ਕੁਝ ਪੱਤਰਕਾਰਾਂ ਨੂੰ ਰਾਹਤ ਬਖਸ਼ੇ ਤੇ ਇਹ ਰਾਹਤ ਸਿਰਫ ਪੱਤਰਕਾਰਾਂ ਤੱਕ ਸੀਮਤ ਨਹੀਂ ਰਹਿਣੀ, ਹੋਰਨਾਂ ਲੋਕਾਂ ਨੂੰ ਵੀ ਇਹ ਰਾਹਤ ਮਿਲਣੀ ਜ਼ਰੂਰ ਹੈ।